ਅੱਜ ਕੱਲ੍ਹ ਆਪਾਂ ਦੇਖਦੇ ਹਾਂ, ਹੈ ਨਾ, ਕਿ ਇੱਕ ਟ੍ਰੈਂਡ ਹੈ ਕਿ ਹਸਬੈਂਡ ਵਾਈਫ ਟਾਈਮ ਸਪੈਂਡ ਕਰ ਰਹੇ ਨੇ, ਜਿਹਨੂੰ ਆਪਾਂ ਕਹਿ ਦਿੰਦੇ ਆ ਬਾਹਰ ਖਾਣਾ ਖਾਣ ਜਾਣਾ ਡੇਟ ਤੇ।
ਹਾਂਜੀ ਹਾਂਜੀ।
ਤੁਸੀਂ ਡੇਟ ਤੇ ਜਾਂਦੇ ਹੁੰਦੇ ਸੀਗੇ ਆਪਣੇ ਟਾਈਮ ਦੇ ਉੱਤੇ?
ਉਹ ਕਾਹਨੂੰ ਯਾਰ, ਸਾਡਾ ਮਾਹੌਲ ਹੀ ਹੋਰ ਹੈ।
ਅੱਛਾ, ਨਹੀਂ, ਕਦੇ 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 ਤਾਂ ਗਏ ਹੋਵੋਗੇ।
ਹਾਂਜੀ, ਵੈਸੇ ਉਹ ਰੋਜ਼ ਹੀ ਡੇਟ ਹੈ। ਜਦੋਂ ਤੁਸੀਂ ਕਿਸੇ ਘਰ ਵਾਲੀ ਨੂੰ ਪੇਕੇ ਮਿਲਾਉਣ ਜਾਣਾ, ਉਹ ਵੀ ਡੇਟ ਹੈ।
ਕੀ ਬਾਤ ਹੈ।
ਤੇ ਜੇ ਤੁਸੀਂ ਉਹਨੇ ਕਿਸੇ ਸ਼ਾਪਿੰਗ ਕਰਨ ਜਾਣਾ ਤਾਂ ਉਹ ਵੀ ਇੱਕ ਉਹੀ ਰੂਪ ਹੈ।
ਬਿਲਕੁਲ ਬਿਲਕੁਲ।
ਉਹ ਉਸ ਵੇਲੇ ਫਿਲਮ ਵੇਖਣਾ ਵੀ ਇੱਕ ਵੱਡਾ ਕੰਮ ਹੁੰਦਾ ਸੀ।
ਬਹੁਤ ਵੱਡਾ। ਹੂੰ ਹੂੰ
ਸਾਡੇ ਸ਼ਹਿਰ ਪਿੰਡ ਤੋਂ ਸ਼ਹਿਰ 17 ਕਿਲੋਮੀਟਰ ਹੈ।
ਅੱਛਾ ਜੀ, ਹਾਂਜੀ ਹਾਂਜੀ।
ਜੇ ਫਿਲਮ ਵੇਖਣਾ ਇੱਕ ਬਹੁਤ ਵੱਡਾ ਕੰਮ ਹੁੰਦਾ ਸੀ, ਜੇ ਪਰਿਵਾਰ ਨੂੰ ਵਿਖਾਉਣੀ।
ਬਿਲਕੁਲ।
ਉਹਦੇ ਲਈ ਪਹਿਲਾਂ ਤਾਂ ਲੇਡੀਜ਼ ਨੇ ਗੱਲ ਕਰਨੀ ਵੀ ਆਪਾਂ ਫਲਾਨੀ ਫਿਲਮ ਦਾ ਜ਼ਿਕਰ ਸੁਣੇ, ਵੇਖ ਕੇ ਆਈਏ।
ਅੱਛਾ।
ਫਿਰ ਅਸੀਂ ਆਖਣਾ ਵੀ ਚਲੋ ਮਾਂ ਨਾਲ ਗੱਲ ਕਰੋ।
ਅੱਛਾ, ਮਤਲਬ ਮੰਮੀ ਤੋਂ ਸ਼ੁਰੂ ਹੋਏਗੀ।
ਫਿਰ ਮਾਂ ਨੂੰ ਆਖਣਾ ਵੀ ਜੀ ਅਸੀਂ ਫਿਲਮ ਵੇਖਣ ਜਾਣਾ ਚਾਹੁੰਦੇ ਹਾਂ।
ਅੱਛਾ।
ਉਹਨਾਂ ਨੇ ਸਾਡੇ ਬਾਪੂ ਜੀ ਨੂੰ ਆਖਣਾ, ਤੀਜੀ ਥਾਂ ਤੇ ਵੀ ਬੱਚੇ ਫਿਲਮ ਵੇਖਣ ਜਾਣਾ ਚਾਹੁੰਦੇ ਆ।
ਓਕੇ ਓਕੇ।
ਉਹ ਜਵਾਬ ਕਿਸੇ ਨੇ ਨਹੀਂ ਦੇਣਾ, ਪਰ ਐ ਇੱਕ ਇੱਕ ਮਰਹਲੇ ਵਿੱਚ ਦੀ ਟੱਪ ਕੇ ਉਹ ਸਾਰੀ ਹਾਂ ਹੋਣੀ ਹੁੰਦੀ ਸੀ।
ਹੂੰ ਹੂੰ
ਮਤਲਬ ਸਾਰਿਆਂ ਦੀ ਇੱਜ਼ਤ ਕਰਕੇ ਫੇਰ ਜਾਣਾ ਹੁੰਦਾ ਸੀ।
ਹੂੰ। ਕੀ ਬਾਤ ਹੈ। ਕਦੀ ਇਦਾਂ ਨਹੀਂ ਹੋਇਆ ਕਿ ਇਕੱਲੇ ਤੁਸੀਂ ਵਾਈਫ ਨਾਲ ਜਾ ਰਹੇ ਹੋ ਫਿਲਮ ਦੇਖਣ? ਇਦਾਂ ਹੋਇਆ ਹੋਏਗਾ?
ਬਿਲਕੁਲ ਇਕੱਲੇ ਤਾਂ ਨਹੀਂ ਕਹਿ ਸਕਦੇ, ਮਤਲਬ ਕਈ ਹੋਰ ਲੇਡੀਜ਼ ਨਾਲ ਸਾਡੇ, ਮਤਲਬ ਮੇਰੇ ਹੋਰ ਭਾਬੀ ਜੀ, ਚਾਚੀ, ਤਾਏ, ਜਿਵੇਂ ਮੇਰੇ ਚਾਚੀ ਤਾਂ ਕੋਈ ਹੈ ਨਹੀਂ, ਮਤਲਬ ਸਾਡੇ ਮਤਲਬ ਮੇਰੇ ਭਰਾ ਜਾਂ ਉਹਨਾਂ ਦੀ ਵਾਈਫ, ਉਹਨਾਂ ਦੇ ਬੱਚੇ ਹੋ ਗਏ, ਐਵੇਂ ਸਾਡਾ 10-12 ਜਾਣੇ ਇਕੱਠੇ ਹੋ ਕੇ।
ਅੱਛਾ। ਹੂੰ। ਜੀ। ਨਹੀਂ ਕਿ ਟੱਬਰ ਚੋਂ ਹੋਰ ਹੋਰ ਲੇਡੀਜ਼ ਨੇ ਜਾਣਾ। ਓਕੇ। ਲਾਈਕ ਇੱਥੇ ਕੋਈ ਕਹਿੰਦੇ ਸਿੰਗਲ ਘੁੰਮਣ ਨਹੀਂ ਜਾਂਦੇ ਹੁੰਦੇ, ਹੈ ਨਾ?
ਨਾ ਨਾ, ਉਹ ਜਿਹਾ ਕੋਈ ਨਹੀਂ। ਸਾਡੇ ਤਾਂ ਲੇਡੀਜ਼ ਵੈਸੇ ਨਾ ਘਰੋਂ ਘੱਟ ਹੀ ਨਿਕਲਦੀਆਂ, ਉਹ ਜਦੋਂ ਜਾਂਦੀਆਂ ਤਾਂ ਉਹ ਫਿਰ ਇਕੱਠੀਆਂ ਸਾਰੇ ਆਪਦੇ ਦੂਜੇ ਭੈਣਾਂ ਭਰਾਵਾਂ ਨਾਲ ਰਲ ਮਿਲ ਕੇ ਜਾਂਦੇ।
ਬਿਲਕੁਲ ਬਿਲਕੁਲ। ਜੀ। ਅੱਜ ਕੱਲ੍ਹ ਆਪਾਂ ਦੇਖਦੇ ਹਾਂ, ਹੈ ਨਾ, ਕਿ ਇੱਕ ਟ੍ਰੈਂਡ ਹੈ ਕਿ ਹਸਬੈਂਡ ਵਾਈਫ ਟਾਈਮ ਸਪੈਂਡ ਕਰ ਰਹੇ ਨੇ, ਜਿਹਨੂੰ ਆਪਾਂ ਕਹਿ ਦਿੰਦੇ ਆ ਬਾਹਰ ਖਾਣਾ ਖਾਣ ਜਾਣਾ ਡੇਟ ਤੇ।
ਹਾਂਜੀ ਹਾਂਜੀ।
ਤੁਸੀਂ ਡੇਟ ਤੇ ਜਾਂਦੇ ਹੁੰਦੇ ਸੀਗੇ ਆਪਣੇ ਟਾਈਮ ਦੇ ਉੱਤੇ?
ਉਹ ਕਾਹਨੂੰ ਯਾਰ, ਸਾਡਾ ਮਾਹੌਲ ਹੀ ਹੋਰ ਹੈ।
ਅੱਛਾ, ਨਹੀਂ, ਕਦੇ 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 ਤਾਂ ਗਏ ਹੋਵੋਗੇ।
ਹਾਂਜੀ, ਵੈਸੇ ਉਹ ਰੋਜ਼ ਹੀ ਡੇਟ ਹੈ। ਜਦੋਂ ਤੁਸੀਂ ਕਿਸੇ ਘਰ ਵਾਲੀ ਨੂੰ ਪੇਕੇ ਮਿਲਾਉਣ ਜਾਣਾ, ਉਹ ਵੀ ਡੇਟ ਹੈ।
ਕੀ ਬਾਤ ਹੈ।
ਤੇ ਜੇ ਤੁਸੀਂ ਉਹਨੇ ਕਿਸੇ ਸ਼ਾਪਿੰਗ ਕਰਨ ਜਾਣਾ ਤਾਂ ਉਹ ਵੀ ਇੱਕ ਉਹੀ ਰੂਪ ਹੈ।
ਬਿਲਕੁਲ ਬਿਲਕੁਲ।
ਉਹ ਉਸ ਵੇਲੇ ਫਿਲਮ ਵੇਖਣਾ ਵੀ ਇੱਕ ਵੱਡਾ ਕੰਮ ਹੁੰਦਾ ਸੀ।
ਬਹੁਤ ਵੱਡਾ। ਹੂੰ ਹੂੰ।
ਸਾਡੇ ਸ਼ਹਿਰ ਪਿੰਡ ਤੋਂ ਸ਼ਹਿਰ 17 ਕਿਲੋਮੀਟਰ ਹੈ।
ਅੱਛਾ ਜੀ, ਹਾਂਜੀ ਹਾਂਜੀ।
ਜੇ ਫਿਲਮ ਵੇਖਣਾ ਇੱਕ ਬਹੁਤ ਵੱਡਾ ਕੰਮ ਹੁੰਦਾ ਸੀ, ਜੇ ਪਰਿਵਾਰ ਨੂੰ ਵਿਖਾਉਣੀ।
ਬਿਲਕੁਲ।
ਉਹਦੇ ਲਈ ਪਹਿਲਾਂ ਤਾਂ ਲੇਡੀਜ਼ ਨੇ ਗੱਲ ਕਰਨੀ ਵੀ ਆਪਾਂ ਫਲਾਨੀ ਫਿਲਮ ਦਾ ਜ਼ਿਕਰ ਸੁਣੇ, ਵੇਖ ਕੇ ਆਈਏ।
ਅੱਛਾ।
ਫਿਰ ਅਸੀਂ ਆਖਣਾ ਵੀ ਚਲੋ ਮਾਂ ਨਾਲ ਗੱਲ ਕਰੋ।
ਅੱਛਾ, ਮਤਲਬ ਮੰਮੀ ਤੋਂ ਸ਼ੁਰੂ ਹੋਏਗੀ।
ਫਿਰ ਮਾਂ ਨੂੰ ਆਖਣਾ ਵੀ ਜੀ ਅਸੀਂ ਫਿਲਮ ਵੇਖਣ ਜਾਣਾ ਚਾਹੁੰਦੇ ਹਾਂ।
ਅੱਛਾ।
ਉਹਨਾਂ ਨੇ ਸਾਡੇ ਬਾਪੂ ਜੀ ਨੂੰ ਆਖਣਾ ਤੀਜੀ ਥਾਂ ਤੇ ਵੀ ਬੱਚੇ ਫਿਲਮ ਵੇਖਣ ਜਾਣਾ ਚਾਹੁੰਦੇ ਆ।
ਓਕੇ ਓਕੇ ਹੂੰ ਹੂੰ
ਉਹ ਜਵਾਬ ਕਿਸੇ ਨੇ ਨਹੀਂ ਦੇਣਾ, ਪਰ ਐ ਇੱਕ ਇੱਕ ਮਰਹਲੇ ਵਿੱਚ ਦੀ ਟੱਪ ਕੇ ਉਹ ਸਾਰੀ ਹਾਂ ਹੋਣੀ ਹੁੰਦੀ ਸੀ, ਮਤਲਬ ਸਾਰਿਆਂ ਦੀ ਇੱਜ਼ਤ ਕਰਕੇ ਫੇਰ ਜਾਣਾ ਹੁੰਦਾ ਸੀ।
ਹੂੰ। ਕੀ ਬਾਤ ਹੈ। ਕਦੀ ਇਦਾਂ ਨਹੀਂ ਹੋਇਆ ਕਿ ਇਕੱਲੇ ਤੁਸੀਂ ਵਾਈਫ ਨਾਲ ਜਾ ਰਹੇ ਹੋ ਫਿਲਮ ਦੇਖਣ? ਇਦਾਂ ਹੋਇਆ ਹੋਏਗਾ?
ਬਿਲਕੁਲ ਇਕੱਲੇ ਤਾਂ ਨਹੀਂ ਕਹਿ ਸਕਦੇ, ਮਤਲਬ ਕਈ ਹੋਰ ਲੇਡੀਜ਼ ਨਾਲ ਸਾਡੇ, ਮਤਲਬ ਮੇਰੇ ਹੋਰ ਭਾਬੀ ਜੀ, ਚਾਚੀ, ਤਾਏ, ਜਿਵੇਂ ਮੇਰੇ ਚਾਚੀ ਤਾਂ ਕੋਈ ਹੈ ਨਹੀਂ, ਮਤਲਬ ਸਾਡੇ ਮਤਲਬ ਮੇਰੇ ਭਰਾ ਜਾਂ ਉਹਨਾਂ ਦੀ ਵਾਈਫ, ਉਹਨਾਂ ਦੇ ਬੱਚੇ ਹੋ ਗਏ, ਐਵੇਂ ਸਾਡਾ 10-12 ਜਾਣੇ ਇਕੱਠੇ ਹੋ ਕੇ।
ਅੱਛਾ। ਹੂੰ। ਜੀ। ਨਹੀਂ ਕਿ ਟੱਬਰ ਚੋਂ ਹੋਰ ਲੇਡੀਜ਼ ਨੇ ਜਾਣਾ। ਓਕੇ। ਲਾਈਕ ਇੱਥੇ ਕੋਈ ਕਹਿੰਦੇ ਸਿੰਗਲ ਘੁੰਮਣ ਨਹੀਂ ਜਾਂਦੇ ਹੁੰਦੇ, ਹੈ ਨਾ?
ਨਾ ਨਾ, ਉਹ ਜਿਹਾ ਕੋਈ ਨਹੀਂ। ਸਾਡੇ ਤਾਂ ਲੇਡੀਜ਼ ਵੈਸੇ ਨਾ ਘਰੋਂ ਘੱਟ ਹੀ ਨਿਕਲਦੀਆਂ, ਉਹ ਜਦੋਂ ਜਾਂਦੀਆਂ ਤਾਂ ਫਿਰ ਇਕੱਠੀਆਂ ਸਾਰੇ ਆਪਦੇ ਦੂਜੇ ਭੈਣਾਂ ਭਰਾਵਾਂ ਨਾਲ ਰਲ ਮਿਲ ਕੇ ਜਾਂਦੇ।
ਬਿਲਕੁਲ ਬਿਲਕੁਲ।